ਸੋ ਦੋਸਤੋ, ਜਿਵੇਂ ਕਿ ਪਿੰਡ ਧੂੜਕੋਟ ਰਣਸੀਂਹ ਅੱਜ ਕੱਲ੍ਹ ਪੂਰੇ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਿੰਡ ਦੇ ਸਾਰੇ ਪਿੰਡ ਦੇ ਪਤਵੰਤੇ ਸੱਜਣ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਐਕਟਿਵ ਰਹਿੰਦੇ ਆ, ਕੋਈ ਨਾ ਕੋਈ ਕਾਰਜ ਕਰਦੇ ਰਹਿੰਦੇ ਆ ਪਿੰਡ ਪੱਧਰ ਤੇ, ਕੋਈ ਭਲਾਈ ਦੇ ਕਾਰਜ। ਜਿਵੇਂ ਕਿ ਆਹ ਸਕੂਲ ਆਪਣਾ ਲੜਕਿਆਂ ਦਾ ਸਕੂਲ ਆ, ਪ੍ਰਾਇਮਰੀ ਸਕੂਲ ਲੜਕੇ। ਸਰਕਾਰ ਸੁਣ ਜਦੋਂ ਨਾਲ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ ਤੇ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਵੀ ਸਕੂਲ ਦੇ ਵਿੱਚ ਵਿਕਾਸ ਕਾਰਜ ਚੱਲ ਰਿਹਾ ਪਿੰਡ ਦੇ ਸਕੂਲ ਦਾ, ਬਹੁਤ ਕਾਫੀ ਜਿਹੜੀ ਪਹਿਲਾਂ ਨਾਲੋਂ ਨੁਹਾਰ ਬਦਲ ਚੁੱਕੀ ਹੈ। ਤੇ ਆਪਣੇ ਨਾਲ sarpanch ਸਾਹਿਬ ਖੜੇ ਨੇ, ਸਾਬਕਾ sarpanch. Sarpanch ਸਾਹਿਬ, ਮੈਂ ਇਹ ਪੁੱਛਣਾ ਚਾਹੂੰਗਾ, ਜਿਹੜੀ ਇਹ ਸਕੂਲ ਦੇ ਵਿੱਚ ਮਦਦ ਕੀਤੀ ਗਈ ਹੈ, ਕਿਹੜੇ ਕਿਹੜੇ ਲੋਕਾਂ ਦਾ ਹੱਥ ਆ ਤੇ ਕਿਹਨੇ ਕਿਹਨੇ ਸਹਿਯੋਗ ਦਿੱਤਾ ਤੇ ਅੱਗੇ ਕੀ ਅੱਗੇ ਪ੍ਰੋਸੈਸ ਕੀ ਹੈ ਸਕੂਲ ਦਾ?
ਬਿਲਕੁਲ ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਸੁਭਾਗਾ ਦਿਨ ਅੱਜ, ਪਰਮਾਤਮਾ ਦੀ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ ਵੀ Dhurkot ਦੇ ਵਿੱਚ ਸਾਡੇ ਸਕੂਲ ਪਹਿਲਾਂ ਸਾਰੇ ਬਹੁਤ ਵਧੀਆ। ਇਹ ਸਕੂਲ ਥੋੜ੍ਹਾ ਜਿਹਾ ਵਿਕਾਸ ਵੱਲੋਂ ਪਿੱਛੇ ਸੀਗਾ, ਪਰ ਸਾਡੇ ਜਿਹੜੇ HT madam ਜਿਹਨੇ sewa ਨਿਭਾ ਰਹੇ ਆ, ਭੈਣ ਭਿੰਦਰਜੀਤ ਕੌਰ ਉਹਨਾਂ ਨੂੰ ਦਿਲੋਂ ਸ਼ੌਂਕ ਆ, ਬਹੁਤ ਜ਼ਿਆਦਾ ਸ਼ੌਂਕ ਆ, ਜਨੂੰਨ ਆ ਆਪਾਂ ਕਹਿ ਦਈਏ।
ਜੀ,
ਉਹਨਾਂ ਦੇ ਆਉਣ ਨਾਲ ਇਹਦੀ ਸੁਣਵਾਈ ਹੋਈ ਸਕੂਲ ਦੀ, ਇਹਨਾਂ ਨੇ sewa ਸ਼ੁਰੂ ਕਰਵਾਈ, ਜਿੰਨੀ ਜੋਗਾ ਸਹਿਯੋਗ ਸਾਰਿਆਂ ਦੇ ਲਏ। ਅੱਜ ਵੀ ਤਾਂ ਅਸੀਂ ਇਕੱਠੇ ਹੋਏ ਹਾਂ। ਸਾਡੇ ਜਿਹੜੇ ਮੌਜੂਦਾ sarpanch ਭੈਣ ਕਰਮਜੀਤ ਕੌਰ, ਹਰਭਜਨ ਸੋਨੀ, ਡਾਕਟਰ ਸਾਹਿਬ ਖੜ੍ਹੇ ਆ, ਮਾਸਟਰ ਕਿਰਤੀ ਜੀ, ਸਾਡੇ ਬਲਦੇਵ ਸਿੰਘ ਨੰਬਰਦਾਰ, ਜੈਲਦਾਰ ਸਿੰਘ ਰਾਮਾ ਦਾਦਾ, ਜਿਹੜੇ ਸਾਰੇ ਕੇਵਲ ਸਿੰਘ ਸਾਡੇ NRI ਹੈ, ਇਹ ਸਾਰੇ ਤਾਂ ਇਕੱਠੇ ਹੋਏ ਆ ਵੀ ਇਹਨਾਂ ਨੇ ਮਤਲਬ ਭੈਣ ਜੀ ਨੇ ਪਹੁੰਚ ਕੀਤੀ ਸੀ ਸਾਡੇ ਜਿਹੜੇ ਪਹਿਲਾਂ ਵੀ ਸਮਾਜ ਦੇ ਵਿੱਚ ਬਹੁਤ ਜ਼ਿਆਦਾ sewa ਨਿਭਾਉਂਦੇ ਆ, ਬਲਦੇਵ ਸਿੰਘ ਨੰਬਰਦਾਰ, ਜੈਲਦਾਰ ਸਾਹਿਬ ਬੂਟਾ ਸਿੰਘ ਖੜ੍ਹੇ ਆ, ਇਹਨਾਂ ਤੱਕ ਪਹੁੰਚ ਕੀਤੀ ਸੀ ਵੀ ਸਕੂਲ ਦੀ ਤੁਸੀਂ sewa ਕਰੋ। ਇਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਨੰਬਰਦਾਰ ਸਾਹਿਬ ਬਲਦੇਵ ਸਿੰਘ ਨੇ। ਇਹਨਾਂ ਨੇ ਤਕਰੀਬਨ 5.5 ਲੱਖ ਰੁਪਈਆ ਲਾ ਕੇ ਸਕੂਲ ਦੇ ਜਿਹੜਾ ਕੰਮ ਚੱਲ ਰਿਹਾ, ਫਰਸ਼ ਸਾਰੇ ਲਾਈ ਆ, ਤੁਸੀਂ ਸ਼ਾਟ ਲਈ ਲੈਣੇ ਆ, ਪਿੱਛੇ ਸ਼ੈੱਡ ਪਿਆ, ਰਸੋਈ ਦੀ ਤਿਆਰੀ ਕਰਾਈ ਆ, ਬਾਹਰ ਸ਼ੈੱਡ ਆ, ਸਕੂਲ ਦੇ ਬਾਹਰਲੇ ਪਾਸੇ ਫਰਸ਼ ਆ, ਮਗਰਲੇ ਪਾਸੇ ਫਰਸ਼ ਆ, ਬਹੁਤ ਜਾਣੀ ਦੀ ਵਾਟਰ ਕੂਲਰ ਤੱਕ ਬਹੁਤ ਜ਼ਿਆਦਾ ਲੰਮੀ sewa ਨਿਭਾਈ ਆ।
ਜੀ ਹਾਂਜੀ ਹਾਂਜੀ,
ਇਹਨਾਂ ਦੀ ਨਾਲ ਲਾਇਬ੍ਰੇਰੀ ਵੀ ਤਿਆਰ ਕਰਵਾ ਕੇ ਦਿੱਤੀ ਆ।
ਜੀ।
ਇਹਨਾਂ ਦੀ ਇੱਕ ਵੱਡੀ ਕੁਰਬਾਨੀ ਇਹ ਆ ਵੀ ਇਹਨਾਂ ਨੇ 5.5 ਲੱਖ ਰੁਪਈਆ ਘੇਰਾ ਕੋਲੋਂ ਲਾਇਆ।
ਕੋਮਲ ਆ ਜਾ ਆ, ਇੱਥੇ ਪਾਣੀ ਬਹੁਤ ਹੁੰਦਾ ਸੀ ਇੱਥੇ ਜੀ, ਇੱਥੇ ਦਿੱਕਤ ਆਉਂਦੀ ਸੀ ਬੱਚਿਆਂ ਨੂੰ, ਪਾਣੀ ਖੜ ਜਾਂਦਾ ਸੀ, ਇੱਥੇ ਹੁਣ ਪੱਕਾ ਕਰਵਾਇਆ। ਜਿਵੇਂ ਆਹ ਰਸੋਈ ਦਾ ਕਾਰਜ ਕਰ ਰਹੇ ਆ ਪੱਥਰ ਵਗੈਰਾ ਲਾ ਕੇ। ਤੁਸੀਂ ਲੈਬ ਦੇਖ ਰਹੇ ਹੋ, ਬਹੁਤ ਸੋਹਣੀ ਲੈਬ ਤਿਆਰ ਹੋ ਰਹੀ ਹੈ। ਇਹ ਕੁਛ ਕੁ ਦਾਨੀ ਸੱਜਣਾਂ ਦਾ ਸਹਿਯੋਗ ਆ, ਕੁਛ ਕੁ ਮੈਮ ਹੁਣਾਂ ਨੇ ਆਪਣੇ ਕੋਲੋਂ ਸਹਿਯੋਗ ਪਾਇਆ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਹੜਾ ਇੰਨਾ ਸੋਚਦੇ ਆ ਬੱਚਿਆਂ ਵਾਸਤੇ, ਆਪਣੇ ਬੱਚੇ ਸਮਝ ਕੇ, ਆਪਣਾ ਸਕੂਲ ਸਮਝ ਕੇ ਸਾਰਾ ਕਾਰਜ ਕਰ ਰਹੇ।
ਤੇ ਆਹ ਕੰਮ ਤੋਂ ਐਕਸਟਰਾ ਲੱਗਿਆ ਜੀ।
ਹਾਂਜੀ ਹਾਂਜੀ ਜੀ ਜੀ, ਜਿਹੜਾ ਸਾਹਮਣੇ ਕੋਮਲ ਦਿਖਾਈ ਫਰਸ਼ ਇਹ ਤੋਂ ਐਕਸਟਰਾ ਜਾਨੀ 5.5 ਲੱਖ ਲੱਗ ਗਿਆ, ਇਹ ਅਲੱਗ ਤੋਂ ਆ।
ਹਾਂ, 5.5 ਲੱਖ ਰੁਪਇਆ ਲਾ ਚੁੱਕੇ ਆ।
ਹਾਂਜੀ ਹਾਂਜੀ
ਇਹ ਤੋਂ ਬਿਨਾਂ ਤਕਰੀਬ 50,000 ਰੁਪਈਆ ਸਾਡੇ ਜਿਹੜੇ ਧੀ ਭਿੰਦਰਜੀਤ ਕੌਰ ਸਾਡੇ ਮੇਨ, ਇਹਨਾਂ ਨੇ ਆਪਦੇ ਕੋਲੋਂ ਜਿਵੇਂ ਕਿਵੇਂ ਕਰਕੇ ਇਹਨਾਂ ਨੇ ਵੀ ਆਪਦੇ ਕੋਲੋਂ sewa ਨਿਭਾਈ ਹੈ।
ਜੀ ਜੀ ਜੀ।
ਤੇ ਨਾਲ ਆਪਾਂ ਪਹਿਲਾਂ ਹੀ ਦੱਸਦੇ ਹਾਂ ਵੀ ਬੁੱਟਰ ਤੋਂ sarpanch ਭਿੰਦਾ sarpanch, ਉਹਨਾਂ ਦਾ ਅਸੀਂ ਸਾਰੇ ਨਗਰ ਵੱਲੋਂ, panchait ਵੱਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ HD madam ਦੇ ਕਹਿਣ ਤੇ ਉਹਨਾਂ ਨੇ sewa ਵਜੋਂ ਸਾਡੇ ਦਫ਼ਤਰ ਵਿੱਚ ਵਾਲਪੇਪਰ ਦੀ sewa ਨਿਭਾਈ ਹੈ। ਕਾਫੀ ਖਰਚਾ ਆਇਆ ਉਹਨਾਂ ਦਾ, ਅਸੀਂ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਉਦੋਂ ਬਿਨਾਂ ਮੈਂ ਦੱਸ ਦਿੰਦਾ ਤੁਹਾਨੂੰ ਵੀ ਜਿਨ੍ਹਾਂ ਨੇ sewa ਮਤਲਬ ਸਾਡੇ ਇਹਨਾਂ ਨੂੰ 50,000 ਰੁਪਈਆ ਦਿੱਤਾ। ਸਭ ਤੋਂ ਪਹਿਲਾਂ ਬੂਟਾ ਸਿੰਘ ਜੈਲਦਾਰ ਖੜੇ, ਇਹਨਾਂ ਨੇ 10,000 ਰੁਪਈਏ ਦਾ ਜਿਹੜਾ 50,000 ਆ ਵਿੱਚੋਂ ਉਹਦੇ ਵਿੱਚ sewa ਨਿਭਾਈ ਆ। ਗੁਰਚਰਨ ਸਿੰਘ ਸਾਡੇ ਬਾਹਰੋਂ ਆ ਕੇ ਨਗਰ ਦੇ ਵਿੱਚ ਵਸਿਆ, ਜ਼ਮੀਨ ਨੰਗਲ ਰੋਡ ਤੇ ਆ, ਉਹਨਾਂ ਨੇ 10,000 ਦੀ sewa ਪਹੁੰਚਾਈ ਆ। ਤੇ ਇੱਕ ਸਾਡੇ ਰਣਜੀਤ ਸਿੰਘ ਆ ਪਲਾਈ, ਸ਼ਹੀਦ ਬਲਜੀਤ ਸਿੰਘ ਦੇ ਪਰਿਵਾਰ ਵੱਲੋਂ ਉਹਨਾਂ ਨੇ 5000 ਰੁਪਏ sewa ਨਿਭਾਈ ਆ। ਗਰਗ ਆਇਰਨ ਸਟੋਰ ਨਿਹਾਲ ਸਿੰਘ ਵਾਲੇ, ਉਹਨਾਂ ਨੇ 5000 ਰੁਪਈਆ sewa ਕੀਤੀ, ਸਾਡੇ ਸਕੂਲ ਦੇ ਵਿੱਚ ਪਹੁੰਚਾਇਆ। ਬੂਟਾ ਸਿੰਘ ਜਿੰਦਲ ਆਇਰਨ ਸਟੋਰ ਵਾਲੇ, ਉਹਨਾਂ ਨੇ 2000 ਰੁਪਈਆ। ਹੁਕਮ ਚੰਦ ਜੀ 1100 ਰੁਪਈਆ ਭੱਠੇ ਵਾਲੇ, ਉਹਨਾਂ ਨੇ ਕੀਤਾ। ਇੱਕ ਸਾਡੇ ਪਰਿਵਾਰ ਆ NRI Bant Singh ਮਤਲਬ ਕੱਸੀ ਵਾਲੇ ਵੱਜਦੇ ਆ, ਉਹਨਾਂ ਨੂੰ ਇੱਕ ਟਰਾਲੀ ਰੇਤਾ ਤੇ 20 ਬੋਰੀਆਂ ਸੀਮੈਂਟ ਉਹਨਾਂ ਨੇ sewa ਨਿਭਾਈ ਆ। ਇੱਕ ਮਲਕੀਤ ਸਿੰਘ ਦਿਓਲ ਘੋਲੀਆ ਖੁਰ ਤੋਂ, ਉਹਨਾਂ ਨੇ HT madam Bhinderjit Kaur ਦੇ ਕਹਿਣ ਤੇ ਉਹਨਾਂ ਨੇ ਵੀ sewa ਨਿਭਾਈ ਹੈ। ਠੀਕ ਹੈ ਜੀ। ਬਾਕੀ ਜਾਣੀ ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਨੰਬਰਦਾਰ ਸਾਹਿਬ ਦਾ ਵੀ ਜਿਨ੍ਹਾਂ ਨੇ ਏਡੀ ਵੱਡੀ ਕੁਰਬਾਨੀ ਕੀਤੀ ਹੈ। ਤੇ ਅਸੀਂ ਸਾਰੇ ਜਣੇ ਇੱਕ ਅਪੀਲ ਕਰਾਂਗੇ ਵੀ ਇੱਕ ਵਾਰੀ ਇਹਨਾਂ ਨੇ ਆਪਦੇ ਕੋਲੋਂ ਸਾਰਾ ਕਰਕੇ ਕੰਮ sewa ਕਰਵਾਈ ਹੈ, ਚੱਲ ਰਿਹਾ ਕੰਮ ਹਨਾ। ਤੇ ਹੁਣ ਸਾਰੇ ਜਿੰਨੇ ਵੀ ਆਪਣੇ ਵਿਦੇਸ਼ਾਂ 'ਚ NRI ਭਰਾ ਬੈਠੇ ਆ, ਕਿਉਂਕਿ Dhurkot ਆਪਣੇ ਨਗਰ ਦਾ ਪਤਾ ਹੀ ਹੈ, ਮਾਨ ਸਾਹਿਬ ਰਿਕਾਰਡ ਆ ਵੀ ਜਿੱਧਰ ਧਿਆਨ ਹੋ ਜੇ ਤੇ ਉਹ ਕਦੇ ਪਰਵਾਹ ਨਹੀਂ ਕਰਦੇ। ਜਿੰਨੇ ਵੀ ਇਕੱਲੇ NRIਆਂ ਤੇ ਬੋਝ ਨਹੀਂ, ਜਿਹੜੇ ਇੱਧਰ ਵੀ ਆਪਾਂ ਜਿੰਨਾ ਵੀ ਕਰ ਸਕਦੇ ਆ ਵੀ ਉਹਦੇ ਵਿੱਚ ਵਧ ਚੜ੍ਹ ਕੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਸਮੂਹ ਸਾਰੇ ਵੱਲੋਂ ਸਾਡੀ ਇਹ ਬੇਨਤੀ ਹੈ ਵੀ ਉਹ ਜਿਹੜਾ ਕਵਰ ਕੀਤਾ ਜਾਵੇ ਤਾਂ ਜੋ ਇਹ ਅੱਗੇ ਵੀ ਹੋਰ ਵੀ ਕਰ ਸਕਣ।
ਹਾਂਜੀ ਹਾਂਜੀ।
ਹੀ ਇਸ ਨਗਰ ਦੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਸਕੂਲ ਦੀ ਨੁਹਾਰ ਬਦਲਣ ਦੇ ਲਈ ਮੇਰਾ ਸਹਿਯੋਗ ਦਿੱਤਾ ਤੇ ਮੇਰੇ ਹਰ ਕੰਮ ਨੂੰ ਖਹਿੜੇ ਮੱਥੇ ਪ੍ਰਵਾਨ ਕੀਤਾ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਉਮੀਦ ਕਰਦੀ ਹਾਂ ਕਿ ਵੀ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ ਹੁੰਦਾ, ਆਪਾਂ ਸਾਰੇ ਜਾਣੇ ਰਲ ਕੇ ਥੋੜ੍ਹਾ ਥੋੜ੍ਹਾ ਸਹਿਯੋਗ ਕਰੀਏ ਤਾਂ ਆਪਾਂ ਆਪਦੇ ਪਿੰਡ ਦੀ, ਆਪਦੀਆਂ ਇਮਾਰਤਾਂ ਦੀ ਰਾਖੀ ਕਰ ਸਕਦੇ ਹਾਂ ਤੇ ਇਹਨਾਂ ਨੂੰ ਸੰਭਾਲ ਕਰ ਸਕਦੇ ਹਾਂ। ਬਾਕੀ ਉਮੀਦ ਕਰਦੀ ਹਾਂ ਵੀ ਸਾਰੇ ਸਾਡਾ ਸਹਿਯੋਗ ਦਿੰਦੇ ਹੀ ਰਹਿਣਗੇ ਇਸੇ ਤਰ੍ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਅੱਜ ਜੋ ਪਿੰਡ ਦੇ ਮੋਹਤਬਰ ਸੱਜਣ ਸਾਡੇ ਵੀਰ NRI ਵੀਰ ਵਿੱਚ ਆਏ ਹਨ, ਪਿੰਡ ਦੇ ਨਗਰ ਦੇ ਵਿੱਚ ਆਪਣੇ ਅੱਗੇ ਵੀ ਨਗਰ ਦੇ ਵਿੱਚ ਕੋਈ ਸਾਂਝੇ ਕੰਮ ਜਦੋਂ ਵੀ ਹੁੰਦੇ ਆ ਤਾਂ ਪਿੰਡ ਦੇ ਕੰਮ 5-7 ਬੰਦੇ, 10 ਬੰਦੇ ਮੂਹਰੇ ਲੱਗ ਕੇ ਹੀ ਕਰਦੇ ਹਨ, ਨਗਰ ਮਗਰ ਸਾਥ ਦਿੰਦਾ ਹੈ। ਇਸੇ ਤਰ੍ਹਾਂ ਹੀ ਜਿਵੇਂ sarpanch ਸਾਹਿਬ ਨੇ, ਸਾਡੇ ਹੈੱਡ ਟੀਚਰ ਜੀ ਨੇ ਆਪਣੇ ਨਗਰ ਮੂਹਰੇ ਅਪੀਲ ਕੀਤੀ ਹੈ, NRI ਭਰਾਵਾਂ ਮੂਹਰੇ ਅਪੀਲ ਕੀਤੀ ਹੈ, ਨਾਲ ਮੈਂ ਵੀ ਅਪੀਲ ਕਰੂੰਗਾ ਵੀ ਜੋ ਸਕੂਲ ਦੇ ਇਸ ਕੰਮ ਵਿੱਚ ਵਧ ਚੜ੍ਹ ਕੇ ਹਿੱਸਾ ਲੈਣ ਤਾਂ ਕਿ ਜੋ ਮੂਹਰੇ ਲੱਗਣ ਵਾਲਾ ਇੱਕ ਅੱਧਾ ਬੰਦਾ ਉਹਦੇ 'ਤੇ ਇਕੱਲੇ 'ਤੇ ਭਾਰ ਨਾ ਪਵੇ, ਕਿਉਂਕਿ ਸਾਂਝੇ ਕੰਮ ਸਾਰੇ ਪਿੰਡ ਦੇ ਨਗਰ ਦੇ ਸਹਿਯੋਗ ਨਾਲ ਹੀ ਚੱਲਦੇ ਹਨ। ਇਸ ਕਰਕੇ ਜਿਨ੍ਹਾਂ ਵੀਰਾਂ ਨੇ, ਜਿਨ੍ਹਾਂ ਭੈਣ ਭਰਾਵਾਂ ਨੇ, ਜਿਨ੍ਹਾਂ ਮੋਹਤਬਰ ਸੱਜਣਾਂ ਨੇ ਇਸ ਸਕੂਲ ਦੇ ਵਿੱਚ ਅੱਗੇ ਲੱਗ ਕੇ ਕੰਮ ਕੀਤਾ, ਉਹਨਾਂ ਦਾ ਧੰਨਵਾਦ। ਆਸ ਕਰਦਾ ਕਿ ਸਾਰਾ ਨਗਰ ਔਰ NRI ਭਰਾ ਇਸ ਸਕੂਲ ਦੇ ਕੰਮ ਲਈ ਵੱਧ ਚੜ੍ਹ ਕੇ ਸਾਥ ਦੇਣਗੇ।
ਸੋ ਜਿਵੇਂ ਕਿ ਆਪਾਂ ਗੱਲਬਾਤ ਕੀਤੀ ਇਹਨਾਂ ਨਾਲ ਵੀ ਪਿੰਡ ਦੇ ਜਿਹੜੇ ਸੱਜਣ ਨੇ ਉਹਨਾਂ ਨੇ ਸੇਵਾ ਨਿਭਾਈ ਆ ਤੇ ਅਪੀਲ ਕੀਤੀ ਆ ਵਿਦੇਸ਼ਾਂ 'ਚ ਬੈਠੇ ਜਾਂ ਪਿੰਡ ਦੇ ਹੋਰ ਵੀ ਦਾਨੀ ਸੱਜਣ ਆ, ਦਾਨ ਕਰਕੇ ਹੋਰ ਅੱਗੇ ਵਧਾ ਸਕੀਏ ਕੰਮ ਨੂੰ, ਸਕੂਲ ਨੂੰ ਆਪਾਂ ਹੋਰ ਵੀ ਪਿੰਡ ਨੂੰ, ਆਪਣੇ ਪਿੰਡ ਨੂੰ ਲੈਵਲ ਉੱਚਾ ਕਰ ਸਕੀਏ। ਜਿਵੇਂ ਪਿੰਡ ਦੇ ਆਪਾਂ ਪਿੰਡ ਪਿੰਡ ਦੇਖ ਰਹੇ ਹਾਂ, ਸਕੂਲ ਆਪਣਾ ਦੇਖ ਰਹੇ ਹਾਂ, ਸਮਾਰਟ ਸਕੂਲ ਦੀ ਤਰ੍ਹਾਂ ਬਣ ਚੁੱਕਾ ਹੈ। ਇਸੇ ਤਰ੍ਹਾਂ ਹੋਰ ਵੀ ਜਿਹੜੇ ਬਾਕੀ ਰਹਿੰਦੇ ਕਾਰਜ ਪੂਰੇ ਕਰ ਸਕੀਏ ਤੇ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਵੱਧ ਤੋਂ ਵੱਧ ਸੇਵਾ ਨਿਭਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।